ਪੰਜਾਬ ਤੋਂ ਅਕਸਰ ਹੀ ਕਈ ਨੌਜਵਾਨ ਰੋਜੀ ਰੋਟੀ ਦੀ ਖਾਤਰ ਵਿਦੇਸ਼ ਜਾਂਦੇ ਨੇ ਪਰ ਸੋਚੋ ਜੇਕਰ ਕੋਈ ਨੌਜਵਾਨ ਕਰਜਾ ਚੁੱਕ ਕੇ ਵਿਦੇਸ਼ ਗਿਆ ਹੋਵੇ ਤੇ ਉੱਥੇ ਜਾ ਕੇ ਕਿਸੇ ਮੁਸੀਬਤ ਦੇ ਵਿੱਚ ਫਸ ਜਾਵੇ ਕਿ ਉਹ ਵਾਪਸ ਵੀ ਨਾ ਮੁੜ ਸਕੇ ਤਾਂ ਫਿਰ ਉਸ ਨੌਜਵਾਨ ਸਣੇ ਉਸਤੇ ਪਰਿਵਾਰਕ ਮੈਂਬਰਾਂ ਤੇ ਕੀ ਬੀਤਦੀ ਹੋਵੇਗੀ ਅਜਿਹਾ ਹੀ ਇੱਕ ਮਾਮਲਾ ਤਰਨਤਾਰਨ ਦੇ ਨਜ਼ਦੀਕ ਪੈਂਦੇ ਪਿੰਡ ਰਟੋਲ ਤੋਂ ਸਾਹਮਣੇ ਆਇਆ ਹੈ ਜਿੱਥੋਂ ਦਾ ਇੱਕ ਨੌਜਵਾਨ ਕੁਝ ਸਾਲ ਪਹਿਲਾਂ ਰੋਜ਼ੀ ਰੋਟੀ ਦੀ ਖਾਤਰ ਦੁਬਈ ਗਿਆ ਸੀ ਹਾਲਾਂਕਿ ਨੌਜਵਾਨ ਲੇਬਰ ਦੇ ਕੰਮ ਵਿੱਚ ਦੁਬਈ ਗਿਆ ਸੀ ਪਰ ਉੱਥੇ ਜਾ ਕੇ ਉਸਨੇ ਆਪਣਾ ਡਰਾਈਵਰ ਦਾ ਲਾਇਸੈਂਸ ਬਣਵਾਇਆ ਅਤੇ ਫਿਰ ਦੁਬਈ ਤੋਂ ਸਾਊਦੀ ਅਰਬ ਨੂੰ ਡਰਾਈਵਰੀ ਕਰਨ ਲੱਗਾ ਪਰ ਇਸੇ ਵਿਚਕਾਰ ਉਸ ਨੌਜਵਾਨ ਦੇ ਨਾਲ ਕੁਝ ਅਜੀਹਾ ਪਾਣਾ ਵਾਪਰਿਆ ਕਿ ਉਹ ਜੇਲ੍ਹ ਦੇ ਵਿੱਚ ਪਹੁੰਚ ਗਿਆ ਉੱਥੇ ਹੀ ਇਸ ਮਾਮਲੇ ਸਬੰਧੀ ਜਾਣਕਾਰੀ ਦੰਦਿਆਂ ਨੌਜਵਾਨ ਦੀ ਭੈਣ ਦਾ ਕਹਿਣਾ ਹੈ ਕਿ ਉਹਨਾਂ ਨੂੰ ਫੋਨ ਦੇ ਉੱਪਰ ਇਸ ਸਬੰਧੀ ਜਾਣਕਾਰੀ ਮਿਲੀ ਹੈ ਕਿ ਉਹ ਜੇਲ੍ਹ ਦੇ ਵਿੱਚ ਬੰਦ ਹੈ ਅਤੇ ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਹੈ। ਉੱਥੇ ਹੀ ਹੁਣ ਪਰਿਵਾਰਕ ਮੈਂਬਰਾਂ ਨੇ ਰੋ ਰੋ ਕੇ ਸਰਕਾਰ ਅਤੇ ਸਮਾਜ ਸੇਵੀਆਂ ਆ ਕੇ ਗੁਹਾਰ ਲਗਾਈ ਹੈ ਕਿ ਉਹਨਾਂ ਦੇ ਭਰਾ ਨੂੰ ਜਲਦ ਪੰਜਾਬ ਵਾਪਸ ਲਿਆਂਦਾ ਜਾਵੇ। ਉੱਥੇ ਉਹਨਾਂ ਕਹੇ ਕਿ ਸਾਨੂੰ ਨਹੀਂ ਪਤਾ ਕਿ ਅਜਿਹਾ ਕੀ ਹੋਇਆ ਸੀ ਕਿਉਂ ਉਸ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਪਰ ਸਾਨੂੰ ਇਹ ਜਾਣਕਾਰੀ ਮਿਲੀ ਹੈ ਕਿ ਉਹ ਜੇਲ੍ਹ ਦੇ ਵਿੱਚ ਬੰਦ ਹੈ ਤੇ ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਹੈ ਤੇ ਪਰਿਵਾਰ ਨੇ ਰੋ ਰੋ ਕੇ ਆਪਣੇ ਭਰਾ ਨੂੰ ਵਾਪਸ ਲਿਆਉਣ ਦੀ ਗੁਹਾਰ ਲਗਾਈ ਹੈ ਤੇ ਇਸ ਸਬੰਧੀ ਜਾਣਕਾਰੀ ਦਿੰਦਿਆਂ ਨੌਜਵਾਨ ਦੀ ਭੈਣ ਨੇ ਹੋਰ ਕੀ ਕੁਝ ਕਿਹਾ ਅਤੇ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ ਜੋ ਕਿ ਆਪਣੇ ਵੀਰ ਨੂੰ ਬਾਹਰ ਕਲਾਇਆ ਸੀ ਮੁੜ ਕੇ ਉਹ ਫੜਿਆ ਗਿਆ ਵਾ ਐ 7-8 ਸਾਲ ਹੋ ਚੱਲੇ ਫੜੇ ਨੂੰ ਫੜਿਆ 사우ਦੀਆ ਦੇ ਵਿੱਚ ਫੜਿਆ ਗਿਆ ਵਾ ਅਸੀਂ 사우ਦੀਆ ਵਾਲਿਆਂ ਨੂੰ ਵੀ ਬੇਨਤੀ ਕਰਦੇ ਆ ਵੀ ਸਾਨੂੰ ਮਾਫੀ ਦਿੱਤੀ ਜਾਵੇ ਕੋਈ ਵੀ ਉਹਨੇ ਗਲਤੀ ਕੀਤੀ ਆ ਉਹਨੂੰ ਮਾਫ ਕੀਤਾ ਜਾਵੇ ਤੇ ਉਹਨੂੰ ਇੰਡੀਆ ਭੇਜਿਆ ਜਾਵੇ ਅਸੀਂ ਇਹੋ ਹੀ ਉਹਨਾਂ ਕੋਲ ਮੰਗਦੇ ਆ ਕੁਛ ਨਹੀਂ ਮੰਗਦੇ ਆ ਉਹਨਾਂ ਕੋਲ ਉਹਨੂੰ 7-8 ਸਾਲ ਹੋ ਚੱਲੇ ਫੜੇ ਨੂੰ ਕਦੀ ਕਦਾਈ ਸਾਨੂੰ ਫੋਨ ਵੀ ਕਰਦਾ ਵਾ ਸਾਡੇ ਨਾਲ ਗੱਲਾਂ ਵੀ ਕਰਦਾ ਵਾ ਉਹ ਅਸੀਂ ਹੁਣ ਸੁਣ ਕੇ ਸਾਨੂੰ ਪਤਾ ਲੱਗਾ ਗੱਲ ਆ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਅਸੀਂ ਇਹੋ ਹੀ ਕਹਿੰਨੇ ਆ ਕਿ ਸਰਕਾਰ ਨੂੰ ਉਹ 사ઉਦੀਆ ਵਾਲੇ ਨੂੰ ਵੀ ਇਹਨੂੰ ਕਿਤਰਾ ਵੀ ਮਾਫ ਕੀਤਾ ਜਾਵੇ ਅਸੀਂ ਹੱਥ ਜੋੜ ਕੇ ਉਹਨਾਂ ਕੋਲੋਂ ਮਾਫੀ ਮੰਗਦੇ ਸਾਰਾ ਪਰਿਵਾਰ ਕਿਉਂਕਿ ਸਾਡੀ ਮਾਂ ਤੇ ਸਾਡਾ ਪਿਓ ਨਹੀਂਗਾ ਹੈਗਾ ਤੁਹਾਨੂੰ ਪਤਾ ਪੈਣਾ ਵੀ ਭਰਾਵਾਂ ਦੇ ਸਿਰ ਤੇ ਹੀ ਹੁੰਦਿਆਂ ਵਾ ਸਹੀ ਆਪ ਜਾਣਦੇ ਜੋ ਤੇ ਜਿਹੜੀ ਚਲੋ ਨੇ ਗਲਤੀ ਕੀਤੀ ਅਸੀਂ ਤੇ ਉਹ ਕਹਿੰਨੇ ਮਾਫੀ ਤਾਂ ਜੇ ਕੋਈ ਵੀ ਸਰਕਾਰ ਆ ਸਾਡੀ ਜਿੱਥੋਂ ਤੱਕ ਵੀ ਆਵਾਜ਼ ਜਾਊਗੀ ਅਸੀਂ ਉੱਥੋਂ ਤੱਕ ਕਲਾਵਾਂਗੇ ਤੇ ਸਾਡੀ ਸੁਣੇ ਗਰੀਬੀ ਹੜ ਦੇ ਘਰ ਦੇ ਵਿੱਚ ਬਹੁਤ ਜਿਆਦੀ ਆ ਅਸੀਂ ਕਿਉਂਕਿ ਪੈਸਾ ਥੇਲਾ ਵੀ ਕਿਸੇ ਨੂੰ ਨਹੀਂ ਦੇ ਸਕਦੇ ਜਿਹੜੇ ਪੈਸਾ ਥੇਲਾ ਭੈਣ ਭਰਾ ਮੰਗਦੇ ਸਾਡੇ ਕੋਲੋਂ ਆਣ ਕੇ ਤੇ ਸਾਡੀ ਇਹੋ ਹੀ ਬੇਨਤੀ ਸਾਡੀ ਹੋਰ ਕੋਈ ਬੇਨਤੀ ਨਹੀਂ ਗਈ ਹੈਗੀ ਇੰਨੇ ਮੰਗਦੇ ਆਂ ਅਸੀਂ ਕਿ ਇਹਨੂੰ ਮਾਫੀ ਦਿੱਤੀ ਜਾਵੇ ਮਾਫ ਕਰਕੇ ਘਰ ਕਲਾਇਆ ਜਾਵੇ ਬਸ ਮਾਮਲਾ ਇਹ ਹੈ ਕਿ ਇਹਨਾਂ ਦਾ ਬ੍ਰਦਰ ਉਹ ਜੀ ਰੋਟੀ ਦੇ ਕਰਕੇ ਬਾਹਰ ਗਿਆ ਹੈ ਤੇ ਇਹਨਾਂ ਦੇ ਘਰ ਦੇ ਜਿਹੜੇ ਹਾਲਾਤ ਆ ਬਹੁਤ ਮਾੜੇ ਆ ਇਹਨਾਂ ਦੇ ਘਰ ਦੇ ਵੇਖੋ ਹਾਲਾਤ ਆ ਕਿ ਬਹੁਤ ਜ਼ਿਆਦਾ ਗਰੀਬ ਪਰਿਵਾਰ ਆ ਇੱਕ ਟਾਈਮ ਦੀ ਰੋਟੀ ਵੀ ਨਹੀਂ ਬਾਕੀ ਦੀ ਤੇ ਚਲੋ ਗਿਆ ਤੇ ਆਪਦੀ ਰੋਜੀ ਰੋਟੀ ਲਈ ਬਾਹਰ ਜਾ ਕੇ ਫੜਿਆ ਗਿਆ ਹੁਣ ਇਹ ਨਹੀਂ ਪਤਾ ਕਿ ਗੱਲ ਕੀ ਹੋਈ ਆ ਤਿੰਡੇ ਸਰਕਾਰ ਨੂੰ ਇਹ ਅਪੀਲ ਕਰਦੇ ਆ ਜਿਹੜੇ ਬਾਹਰ ਸਾਡੇ ਦਾਨੀ ਸੱਜਣੇ ਵੀਰ ਭਰਾ ਆ ਤੇ ਵੱਤ ਵੱਦ ਪਰਿਵਾਰ ਦੀ ਹੈਲਪ ਕੀਤੀ ਜਾਵੇ ਤੇ ਇਹਨਾਂ ਦਾ ਬ੍ਰਦਰ ਇੰਡੀਆ ਲੈਣ ਦਾ ਜਾਵੇ ਮੈਂ ਸਰਪੰਚ ਆ ਮੌਜੂਦਾ ਜੇਸ਼ੰਦੀਪ ਸਿੰਘ ਪਿੰਡ ਰਟਾਵਲ ਦਾ ਸਰਕਾਰ ਦੇ ਧਿਆਨ ਮਾਣਵਾਉਣੇ ਹਾਂ ਹਾਂਜੀ ਜ਼ਰੂਰ ਹਲਕਾ ਵਿਧਾਇਕ ਨੂੰ ਮਿਲਾਂਗੇ ਡਾਕਟਰ ਕਸ਼ਮੀਰ ਸਿੰਘ ਸੋਲ ਨੂੰ ਐਮ ਐਲ ਏ ਪਰਿਵਾਰ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਜਿੱਥੋਂ ਤੱਕ ਸਾਡੇ ਤੋਂ ਜਾਇਆ ਗਿਆ ਇਨਾਂ ਦੇ ਨਾਲ ਖੜੇ ਆ ਪੂਰੀ ਹੈਲਪ ਕੀਤੀ ਜਾਊਗੀ ਇਨਾਂ ਦਾ ਗਰਦੀਆ ਸਿੰਘ ਸਰਪੰਚੇ ਸਾਹਿਬ ਕਰ ਤਰੋਲ ਤੋਂ ਪਏ ਇਹ ਜੀ ਬੱਚੇ ਇਹਨਾਂ ਦਾ ਬ੍ਰਦਰ ਛੋਟਾ ਹੀ ਤੇ ਉਹ ਇਥੋਂ ਡਰਾਈਵਰ ਇਥੋਂ ਗਿਆ ਹੈ ਦੁਬਈ ਗਿਆ ਹੈ ਲਿਵਰ ਚ ਉਥੋਂ ਲਾਇਸੈਂਸ ਬਣਾ ਕੇ ਤੇ ਡਰਾਈਵਿੰਗ ਕਰਨ ਲੱਗ ਪਿਆ ਉਥੋਂ ਵੀ ਚੱਲਦਾ ਹੈ ਦੁਬਈ ਤੋਂ ਸਾਊਦੀ ਹੁਣ ਚੱਲਦਾ ਸੀ ਤੇ ਉੱਥੇ ਕਿਸ ਸੰਬੰਧ ਦੇ ਵਿੱਚ ਪਤਾ ਨਹੀਂ ਕੋਈ ਉਹਨੂੰ ਫਾਂਸੀ ਦੀ ਸਜ਼ਾ ਹੋਈ ਉਦੋਂ ਦੀ ਸਰਕਾਰਾਂ ਨੇ ਵੀ ਇਹਨਾਂ ਬੱਚਾ ਕੇ ਟੈਲੀਫੋਨ ਕਰਦਾ ਇਹਨਾਂ ਨੂੰ ਕਿਤੇ ਕਿਤੇ ਵੀ ਮੈਨੂੰ ਫਾਂਸੀ ਦੀ ਸਜ਼ਾ ਦਿੱਤੀ ਤੇ ਇਹ ਅਪੀਲ ਕਰਦੇ ਆ ਗਵਰਨਮੈਂਟ ਅਗਾੜੀ ਜੀ ਉਹ ਬੱਚੇ ਦੀ ਫਾਂਸੀ ਦੀ ਸਜ਼ਾ ਮਾਫ ਕਰਵਾ ਕੇ ਬੱਚਾ ਇਹਨਾਂ ਦੇ ਘਰ ਵਾਪਸ ਸੁਖਸੰਤਨੋਂ ਭੇਜਿਆ ਜਾਵੇ ਤੇ ਬੱਚਾ ਜਿਹੜਾ ਪਿੰਨ ਇੰਡੀਆ ਵਾਪਸ ਭੇਜਿਆ ਜਾਵੇ ਜਿਹੜੇ ਦਾਨੀ ਸੱਜਣਾ ਤੇ ਕੁਲਦੀਪ ਸਿੰਘ ਧਾਰੀ ਵਾਲਾ ਵਿਦੇਸ਼ ਮੰਤਰੀ ਤੇ ਐਮਐਲਏ ਸਾਹਿਬ ਇਥੋਂ ਸੁਖਮਿੰਦਰ ਸਿੰਘ ਜ਼ੋੜ ਇਹਨਾਂ ਦੇ ਧਿਆਨ ਚ ਗੱਲ ਲਿਆਣ ਕੇ ਤੇ ਬੱਚਾ ਇਹਨਾਂ ਦੇ ਵਾਪਸ ਵੀ ਘਰੇ ਸੁਖਸੰਤਨਾਂ ਜੀ